ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤੀਰਾ ਗੁੰਮ ਜੜਨਾ ਹੈ ਨਾ, ਲਾਇਨੀਗ ਵਾਲੇ ਸੂਟ ਦਾ ਤੀਰਾ ਕਿੱਦਾਂ ਆਪਾਂ ਗੁੰਮ ਜੋੜਦੇ ਆ ਐਨ ਫਿਨਿਸ਼ਿੰਗ ਦੇ ਨਾਲ। ਤੇ ਤੁਸੀਂ ਵੀਡੀਓ ਧਿਆਨ ਨਾਲ ਦੇਖਿਓ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਦੋਨੋਂ ਮਤਲਬ ਦੋਨੋਂ ਪੱਲੇ ਤਿਆਰ ਕਰ ਲਏ ਤੇ ਹੁਣ ਆਪਾਂ ਤੁਹਾਨੂੰ ਤੀਰਾ ਜੜਨਾ ਦੱਸਾਂਗੇ। ਤੇ ਤੁਸੀਂ ਜਿੱਦਾਂ ਕਿ ਆਪਾਂ ਨੇ ਸੂਟ ਕੱਚਾ ਕਰਿਆ ਹੋਇਆ ਹੈ ਨਾ, ਉਸ ਨੂੰ ਥੋੜ੍ਹਾ ਥੋੜ੍ਹਾ ਉਧੇੜ ਲੈਣਾ ਉੱਪਰੋਂ ਤੀਰੇ ਤੋਂ। ਆ ਦੇਖੋ ਹੈ ਨਾ, ਥੋੜ੍ਹਾ ਥੋੜ੍ਹਾ ਤਿੰਨ ਤਿੰਨ ਚਾਰ ਚਾਰ ਇੰਚ ਤੋਂ ਉਧੇੜ ਲੈਣਾ, ਮਤਲਬ ਆਪਾਂ ਸੂਈ ਨਾਲ ਹੀ ਕੱਚਾ ਕਰਦੇ ਹੈ ਨਾ, ਇੱਦਾਂ ਉਧੇੜ ਲੈਣਾ। ਤੇ ਇਸ ਤੋਂ ਬਾਅਦ ਤੁਸੀਂ ਦੇਖੋ ਹੈ ਨਾ, ਤੇ ਜਿੱਦਾਂ ਵੀ ਆਪਾਂ ਆਮ ਤੀਰਾ ਜੋੜਦੇ ਹਾਂ ਉੱਦਾਂ ਪੱਲੇ ਰੱਖ ਲੈਣੇ ਨੇ। ਤੇ ਜਿਹੜੀ ਆਪਾਂ ਨੇ ਮਤਲਬ ਕਿ ਉਹ ਲਾਈ ਹੋਈ ਹੈ, ਰੇਵ ਲੀਰ ਲਾਈ ਹੋਈ ਹੈ, ਉਸ ਨੂੰ ਇੱਦਾਂ ਉੱਪਰ ਨੂੰ ਪਲਟ ਲੈਣਾ, ਜਿੱਦਾਂ ਆਪਾਂ ਆਮ ਪਲਟਦੇ ਹਾਂ, ਠੀਕ ਹੈ ਜੀ, ਮਤਲਬ ਹਰ ਇੱਕ ਸੂਟ 'ਤੇ ਲਾਉਂਦੇ ਹਾਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਲਾਈਨਿੰਗ ਚੱਕਣੀ ਆ ਤੇ ਲਾਈਨਿੰਗ ਚੱਕਣੀ ਆ, ਇਹਦੇ ਉੱਪਰ ਦੀ ਸਰਕਲ ਘੁਮਾ ਦੇਣਾ। ਆ ਦੇਖੋ, ਇਹ ਲਾਈਨਿੰਗ ਇੱਦਾਂ ਕਰ ਦੇਣੀ। ਜਿਹੜਾ ਆਪਣਾ ਫਰੰਟ ਪੱਲਾ ਨਾ, ਇਹ ਬੈਕ ਪੱਲੇ ਦੇ ਵਿਚਾਲੇ ਲੈ ਲੈਣਾ ਲਾਈਨਿੰਗ ਦੇ ਤੇ ਕਮੀਜ਼ ਦੇ, ਠੀਕ ਹੈ ਜੀ, ਫੈਬਰਿਕ ਹੈ ਜਿਹੜਾ ਆਪਣਾ, ਉਹਦੇ ਵਿਚਾਲੇ ਲੈ ਲੈਣਾ। ਦੇਖੋ, ਫਿਰ ਇਸ ਦੀ ਸਿਲਾਈ ਲਾ ਦੇਣੀ ਹੈ, ਪੱਕੀ ਸਿਲਾਈ ਲਾ ਦੇਣੀ ਹੈ। ਇੱਕ ਵਾਰ ਸੂਈ ਪਾ ਕੇ ਨਾ ਵਿੱਚ ਚੰਗੀ ਤਰ੍ਹਾਂ ਤੁਸੀਂ ਮਤਲਬ ਇਸ ਨੂੰ ਸੈੱਟ ਕਰ ਲਓ, ਸੈੱਟ ਮਾਰ ਕਰਕੇ ਪੱਕਾ ਕਰਕੇ ਸਿਲਾਈ ਲਾ ਦਿਓ। ਜੇ ਜਿਹੜਾ ਸਾਡਾ ਆਪਣਾ ਤੀਰਾ ਨਾ ਬਹੁਤ ਫਿਨਿਸ਼ਿੰਗ ਦੇ ਨਾਲ ਜੁੜਦਾ, ਇੰਟਰਲੋਕ ਕਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਜਿੰਨਾ ਭੈਣਾਂ ਕੋਲ ਮਸ਼ੀਨ ਨਹੀਂ ਹੈਗੀ, ਉਹ ਇੰਟਰਲੋਕ ਬਾਅਦ ਚੋਂ ਕਰਾਉਂਦੀਆਂ ਨੇ ਤਾਂ ਇਹਦੀ ਪ੍ਰੋਪਰ ਇੰਟਰਲੋਕ ਨਹੀਂ ਹੁੰਦੀ ਹੈਗੀ, ਹੈ ਨਾ। ਆਹ ਦੇਖੋ, ਹੁਣ ਤੁਸੀਂ ਆਪਾਂ ਸਿੱਧਾ ਕਰ ਲਿਆ ਤੇ ਆਹ ਦੇਖੋ, ਇਹ ਆ ਗਈ ਆਪਣੀ ਉਹ ਨਾ ਫਿਨਿਸ਼ਿੰਗ, ਦੇਖੋ ਕਿੰਨੀ ਸੋਹਣੀ ਆਈ ਆ। ਦੇਖੋ, ਸਿਲਾਈ ਬਹੁਤ ਸੋਹਣੀ ਨਿਕਲ ਕੇ ਆਉਂਦੀ ਆ। ਤੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਨੂੰ ਵੀ ਤੁਹਾਨੂੰ ਦੱਸਣ 'ਚ ਮਜ਼ਾ ਆਉਂਦਾ ਹੈ ਨਾ, ਜੇ ਤੁਸੀਂ ਮਤਲਬ ਉਹ ਕਰਦੇ ਹੋ। ਦੇਖੋ, ਹੁਣ ਆਪਾਂ ਦੂਜਾ ਪੱਲਾ ਦੇਖੋ, ਬਿਲਕੁਲ ਆਸਾਨ ਹੈ, ਵਿੱਚ ਰੱਖਿਆ, ਆ ਦੇਖੋ ਹੈ ਨਾ, ਆਪਣੇ ਵਿੱਚ ਨਾਲ ਨਾਲ ਜੇ ਲਾ ਲਿਆ, ਜਿੱਦਾਂ ਆਪਾਂ ਸਿਲਾਈ ਲਾਉਣਾ ਤੁਹਾਨੂੰ ਪਤਾ ਹੀ ਆ। ਤੇ ਇਹਨੂੰ ਉੱਪਰ ਨੂੰ ਪਲਟ ਲੈਣਾ, ਠੀਕ ਹੈ ਜੀ। ਉੱਪਰ ਨੂੰ ਪਲਟਣ ਤੋਂ ਬਾਅਦ ਫਿਰ ਇਸ 'ਤੇ ਤੁਸੀਂ ਫੇਰ ਸਿਲਾਈ ਲਾ ਦਿਓ ਤੇ ਇਸ ਤੋਂ ਕਰ ਦਿਓ ਜੀ ਪੱਕਾ। ਪੱਕਾ ਕਰਨ ਤੋਂ ਬਾਅਦ ਇਹਦੀ ਕਰ ਲਓ ਸੈਟਿੰਗ ਚੰਗੀ ਤਰ੍ਹਾਂ। ਸੈਟਿੰਗ ਕਰਨ ਤੋਂ ਬਾਅਦ ਤੁਸੀਂ ਲਾ ਦਿਓ ਇਸ 'ਤੇ ਸਿਲਾਈ। ਛੋਟੇ ਛੋਟੇ ਟਿੱਪ ਤੁਹਾਨੂੰ ਅਸੀਂ ਪਾਉਂਦੇ ਹਾਂ, ਠੀਕ ਹੈ ਜੀ, ਛੋਟੇ ਛੋਟੇ ਵੀਡੀਓ ਪਾਉਂਦੇ ਹਾਂ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਅੱਗੇ ਹੋਰ ਜਾਣਕਾਰੀ ਵੀ ਤੁਹਾਨੂੰ ਦਵਾਂਗੇ ਅਸੀਂ ਇੱਦਾਂ ਦੇ ਛੋਟੇ ਛੋਟੇ, ਕਿਉਂਕਿ ਮੇਰੇ ਕੋਲ ਵੀ ਇੰਟਰਲੋਕ ਮਸ਼ੀਨ ਹਜੇ ਨਹੀਂ ਹੈਗੀ, ਮੈਂ ਵੀ ਬਾਹਰੋਂ ਹੀ ਕਰਾਉਂਦੀ ਹਾਂ ਤੇ ਫਿਰ ਮੈਨੂੰ ਬਹੁਤ ਦਿੱਕਤ ਆਉਂਦੀ ਹੈ। ਆਹ ਦੇਖੋ ਤੁਸੀਂ ਹੈ ਨਾ, ਕਿੱਡੀ ਸੋਹਣੀ ਫਿਨਿਸ਼ਿੰਗ ਆਈ ਹੈ।
ਦੇਖੋ, ਜਿਹੜਾ ਮਾੜਾ ਮੋਟਾ ਤੀਰੇ ਕੋਲੋਂ ਕੱਪੜਾ ਵੱਧਦਾ ਹਨਾ, ਉਸ ਦੀ ਆਪਾਂ ਛਾਂਟ ਦਾਂਗੇ, ਮਤਲਬ ਕਿ ਕਟਿੰਗ ਕਰ ਦਾਂਗੇ ਉਸ ਦੀ ਆਪਾਂ। ਆ ਦੇਖੋ, ਦੋਨੋਂ ਪਾਸੋਂ ਦੀ ਫਿਨਿਸ਼ਿੰਗ ਕਿੱਡੀ ਸੋਹਣੀ ਆਈ ਹੈ। ਜੇ ਚੁੱਭਣ ਵਾਲਾ ਕੱਪੜਾ ਨਾ, ਤਾਂ ਵੀ ਨਹੀਂ ਚੁੱਭੂਗਾ ਆਪਣੇ, ਮਤਲਬ ਕਿਉਂਕਿ ਉੱਪਰ ਉਹਦੇ ਜਿਹੜੀ ਹੈ ਲਾਈਨਿੰਗ ਆ ਜੂਗੀ ਆਪਣੇ। ਤੇ ਜਿਹੜਾ ਮਤਲਬ ਮਾੜਾ ਮੋਟਾ ਕੱਪੜਾ ਵੱਧਦਾ, ਇਹ ਆ ਹੋ ਹੀ ਜਾਂਦਾ। ਤੇ ਤੁਸੀਂ ਫਿਰ ਇਸ ਨੂੰ ਹਲਕਾ ਜਿਹਾ ਤਿੰਨ ਚਾਰ ਇੰਚ ਤੱਕ ਤੁਸੀਂ ਇਸ ਨੂੰ ਛਾਂਟ ਸਕਦੇ ਹੋ। ਆ ਦੇਖੋ ਜੀ, ਠੀਕ ਹੈ। ਤੇ ਇਸ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਅਤੇ ਸਾਨੂੰ ਕਮੈਂਟਾਂ ਵਿੱਚ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ, ਸਾਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਆਪਾਂ ਤੁਹਾਨੂੰ ਵੀਡੀਓ ਦੁਬਾਰਾ ਪਾਵਾਂਗੇ, ਜਾਂ ਤੁਸੀਂ ਵੀਡੀਓ ਸੇਵ ਕਰਕੇ ਰੱਖਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।